Punjab ਦੇ ਵਿੱਚ ਇੱਕ ਵਾਰ ਫਿਰ ਤੋਂ ਚੋਣਾਂ ਹੋਣ ਜਾ ਰਹੀਆਂ ਨੇ। Punjab ਦੇ ਵਿੱਚ ਸੂਬਾ ਸਰਕਾਰ ਦੇ ਵੱਲੋਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਾਰੀ ਕੀਤੇ ਗਏ ਹੁਕਮਾਂ ਦੇ ਵਿੱਚ ਸੂਬੇ ਦੇ ਸਮੂਹ ADC ਅਤੇ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰਾਂ ਨੂੰ ਕਿਹਾ ਗਿਆ ਹੈ ਕਿ ਪੰਚਾਇਤੀ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਚੋਣਾਂ 5 ਅਕਤੂਬਰ 2025 ਨੂੰ ਕਰਵਾਈਆਂ ਜਾਣ। ਜਾਰੀ ਹੁਕਮਾਂ ਦੇ ਵਿੱਚ ਇਹ ਕਿਹਾ ਗਿਆ ਕਿ ਪੰਚਾਇਤ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਮ ਚੋਣਾਂ ਸਰਕਾਰ ਵੱਲੋਂ ਮਿਤੀ 5/10/2025 ਤੱਕ ਕਰਾਉਣ ਦਾ ਫੈਸਲਾ ਕੀਤਾ ਗਿਆ। ਆਪ ਵੱਲੋਂ ਭੇਜੇ ਗਏ ਬਲਾਕਾਂ ਦੇ ਪੁਨਰਗਠਨ ਸੰਬੰਧੀ ਤਜਵੀਜ਼ਾਂ ਮੰਤਰੀ ਮੰਡਲ ਵੱਲੋਂ ਕੀਤੀ ਗਈ ਮੀਟਿੰਗ ਵਿੱਚ ਪ੍ਰਵਾਨ ਕਰ ਲਈਆਂ ਗਈਆਂ ਨੇ। ਸੋ ਇਸ ਅਨੁਸਾਰ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੋਣ ਹਲਕੇ ਬਣਾਏ ਜਾਣੇ ਹਨ। ਇਸ ਸੰਬੰਧੀ ਮਿਤੀ 30/7/2025 ਨੂੰ ਮਾਣਯੋਗ ਪ੍ਰਬੰਧਕ ਸਕੱਤਰ ਪੇਂਡੂ ਵਿਕਾਸ ਪੰਚਾਇਤ ਅਤੇ ਨਿਮਨ ਹਸਤਾਖਰ ਵੱਲੋਂ ਵੀਸੀ ਰਾਹੀਂ ਆਪ ਨੂੰ ਚੋਣ ਹਲਕੇ ਬਣਾਉਣ ਸੰਬੰਧੀ ਨਿਰਦੇਸ਼ ਜਾਰੀ ਕੀਤੇ ਗਏ ਨੇ। ਸੋ ਨਿਰਦੇਸ਼ ਸਰਕਾਰ ਦੇ ਵੱਲੋਂ ਜਾਰੀ ਕੀਤੇ ਗਏ ਨੇ ਇਹਨਾਂ ਚੋਣਾਂ ਨੂੰ ਲੈ ਕੇ। ਇਹਨਾਂ ਨਿਰਦੇਸ਼ਾਂ ਦੇ ਵਿੱਚ ਪਹਿਲਾ ਨਿਰਦੇਸ਼ ਹੈ, ਬਲਾਕਾਂ ਦੇ ਪੁਨਰਗਠਨ ਸੰਬੰਧੀ ਭੇਜੀਆਂ ਗਈਆਂ ਤਜਵੀਜ਼ਾਂ ਅਨੁਸਾਰ ਹੀ ਚੋਣਾਂ ਹਲਕੇ ਬਣਾਏ ਜਾਣ। ਚੋਣ ਹਲਕੇ ਬਣਾਉਣ ਦੇ ਲਈ ਸਾਰੇ ਸਟੇਕ ਹੋਲਡਰਾਂ ਨਾਲ ਤਾਲਮੇਲ ਕਰਕੇ ਚੋਣ ਹਲਕੇ ਤਿਆਰ ਕੀਤੇ ਜਾਣ। ਚੋਣ ਹਲਕੇ ਬਣਾਉਣ ਸਮੇਂ ਨਿਯਮ ਧਿਆਨ ਦੇ ਵਿੱਚ ਰੱਖੇ ਜਾਣ। ਇਹ ਚੋਣਾਂ ਹਲਕੇ ਨੱਥੀ ਪ੍ਰੋਫਾਰਮਿਆਂ ਵਿੱਚ ਹੀ ਭਰ ਕੇ ਭੇਜੇ ਜਾਣ। ਸੋ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਖੁਦ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹਲਕੇ ਨੱਥੀ ਪ੍ਰੋਫਾਰਮੇ ਵਿੱਚ ਬਣਾ ਕੇ ਮਿਤੀ 4/8/2025 ਨੂੰ 11 ਵਜੇ ਅਧਿਸੂਚਨਾ ਦੀਆਂ ਦੋ ਦੋ ਕਾਪੀਆਂ ਪੈਨ ਡਰਾਈਵਾਂ ਸਮੇਤ ਲਿਆਉਣ। ਸੋ ਇਹ ਜਿਹੜੀਆਂ ਹਦਾਇਤਾਂ ਨੇ, ਉਹ Punjab ਸਰਕਾਰ ਦੇ ਵੱਲੋਂ ਸਮੂਹ ਅਫਸਰਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਸੋ ਇਸ ਸੰਬੰਧ ਦੇ ਵਿੱਚ Punjab ਸਰਕਾਰ ਦੇ ਵੱਲੋਂ ਹੁਣ ਇਹ ਚੋਣਾਂ ਜਿਹੜੀਆਂ ਨੇ, ਉਹ 5 ਅਕਤੂਬਰ ਨੂੰ ਕਰਵਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ।